ਆਓ ਅੱਜ ਜਾਣਦੇ ਹਾਂ ਜੀ ਕਿ Guru Nanak ਦੇਵ ਜੀ ਦੇ ਤਿੰਨ ਹੁਕਮ ਕਿਹੜੇ ਸਨ ਜੀ। ਆਪਾਂ ਉਹਨਾਂ ਨੂੰ ਵਿਸਥਾਰ ਨਾਲ ਜਾਵਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਜੀ। ਇਹ ਤਿੰਨ ਹੁਕਮ ਗੁਰੂ ਮਹਾਰਾਜ ਜੀ ਨੇ ਕਿਸੇ ਇੱਕ ਥਾਂ ਤੇ ਨਹੀਂ ਕੀਤੇ ਜੀ, ਸਗੋਂ ਹਰ ਥਾਂ ਤੇ ਹਰ ਵਕਤ ਕੀਤੇ ਗਏ। ਜਦੋਂ ਉਦਾਸੀਆਂ ਤੇ ਸਨ ਉਦੋਂ ਵੀ ਉਹਨਾਂ ਨੇ ਇਹਨਾਂ ਤਿੰਨ ਹੁਕਮਾਂ ਦਾ ਵਰਣਨ ਕੀਤਾ ਹੈ ਜੀ। ਅਤੇ ਇਹ ਜੇ ਧਿਆਨ ਨਾਲ ਪੜ੍ਹਾਂਗੇ ਤਾਂ ਇਹ ਤਿੰਨ ਹੁਕਮ ਜੋ ਨੇ ਇਹ ਆਪਣੀ ਅਰਦਾਸ ਵਿੱਚ ਵੀ ਆਏ ਹਨ ਜੀ। ਸਭ ਤੋਂ ਪਹਿਲਾ ਹੁਕਮ ਸੀ ਜੀ ਕਿਰਤ ਕਰੋ, Guru Nanak ਦੇਵ ਜੀ ਮਹਾਰਾਜ ਜੀ ਦਾ। ਕਿਰਤ ਕਰਨ ਦੇ ਨਾਲ ਜੀ ਸਰੀਰ ਹੈ ਜੋ ਸਾਡਾ ਤਨ ਹੈ ਉਹ ਪਵਿੱਤਰ ਰਹਿੰਦਾ ਹੈ ਜੀ। Guru Nanak ਦੇਵ ਜੀ ਮਹਾਰਾਜ ਜੀ ਨੇ ਇਹ ਹੁਕਮ ਮਨੁੱਖਾਂ ਨੂੰ ਇਸ ਲਈ ਦਿੱਤਾ ਤਾਂ ਜੋ ਆਪਾਂ ਸੱਚਾਈ ਅਤੇ ਇਮਾਨਦਾਰੀ ਦੇ ਨਾਲ ਆਪਣੀ ਕਿਰਤ ਨੂੰ ਕਰੀਏ, ਆਪਣੀ ਮਿਹਨਤ ਨੂੰ ਕਰੀਏ ਜੀ। ਇਸ ਦਾ ਮਤਲਬ ਇਹੀ ਹੈ ਕਿ ਆਪਾਂ ਆਪਣੀ ਜ਼ਿੰਦਗੀ ਨੂੰ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਅਤੇ ਸੱਚਾਈ ਦੇ ਨਾਲ ਜਿਉਣਾ ਕਰੀਏ ਜੀ। ਕੋਈ ਅਜਿਹਾ ਕੰਮ ਨਾ ਕਰੀਏ ਜਿਸ ਦੇ ਨਾਲ ਠੱਗੀਆਂ ਠੋਰੀਆਂ ਕਰਕੇ ਜਾਂ ਧੋਖੇ ਕਰਕੇ ਕਿਸੇ ਹੋਰ ਨੂੰ ਜਾਂ ਕਿਸੇ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਕੰਮ ਕਰੀਏ ਆਪਾਂ ਜੀ। ਗੁਰੂ ਜੀ ਦਾ ਦੂਸਰਾ ਹੁਕਮ ਹੈ ਜੀ ਵੰਡ ਛਕੋ। ਵੰਡ ਛਕਣ ਦੇ ਨਾਲ ਜੀ ਮਨ ਜਿਹੜਾ ਹੈ ਉਹ ਪਵਿੱਤਰ ਰਹਿੰਦਾ ਹੈ ਜੀ। ਦਾਨ ਦੇਣ ਦੇ ਨਾਲੋਂ ਗੁਰੂ ਮਹਾਰਾਜ ਜੀ ਨੇ ਵੰਡ ਕੇ ਛਕਣ ਨੂੰ ਬਹੁਤ ਅਹਿਮੀਅਤ ਦਿੱਤੀ ਹੈ ਜੀ, ਕਿਉਂਕਿ ਜਦੋਂ ਦਾਨ ਦਿੰਦੇ ਹਾਂ ਜੀ ਉਸ ਵਿੱਚ ਦਾਨ ਦੇਣ ਵਾਲਾ ਦਾਤਾ ਬਣ ਜਾਂਦਾ ਹੈ ਜੀ ਅਤੇ ਲੈਣ ਵਾਲਾ ਭਿਖਾਰੀ ਬਣ ਜਾਂਦਾ ਹੈ ਜੀ। ਇਸ ਲਈ ਇਸ ਊਚ ਨੀਚ ਨੂੰ ਖਤਮ ਕਰਨ ਦੇ ਲਈ ਇਸ ਦਾਨ ਦੇਣ ਵਾਲੇ ਜੋ ਉੱਚਾ ਬਣ ਜਾਂਦਾ ਹੈ ਅਤੇ ਲੈਣ ਵਾਲਾ ਨੀਵਾਂ ਬਣ ਜਾਂਦਾ ਹੈ, ਇਸ ਨੂੰ ਖਤਮ ਕਰਨ ਦੇ ਲਈ ਜੀ ਵੰਡ ਕੇ ਛਕਣ 'ਤੇ ਜ਼ੋਰ ਦਿੱਤਾ ਹੈ। ਵੰਡ ਕੇ ਛਕਣ ਦਾ ਭਾਵ ਇਹ ਹੈ ਜੀ, ਜਿਨ੍ਹਾਂ ਕੋਲ ਤੁਹਾਡੇ ਨਾਲੋਂ ਘੱਟ ਹੈ ਜਾਂ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹਨਾਂ ਦੀ ਮਦਦ ਕਰੋ। ਭਾਵ ਭੁੱਖਿਆਂ ਦਾ ਢਿੱਡ ਭਰੋ ਜੀ, ਰੱਜਿਆਂ ਨੂੰ ਨਾ ਰਜਾਓ। ਜਿਹੜੇ ਤੁਹਾਡੇ ਨਾਲੋਂ ਪਹਿਲਾਂ ਹੀ ਜਿਨ੍ਹਾਂ ਕੋਲੇ ਪਰਮਾਤਮਾ ਨੇ ਦਿੱਤਾ ਹੋਇਆ ਹੈ ਉਹਨਾਂ ਦੇ ਨਾਲ ਵੰਡ ਛਕਣ ਦੇ ਨਾਲ ਉਸ ਨੂੰ ਵੰਡ ਕੇ ਛਕਿਆ ਨਹੀਂ ਕਿਹਾ ਜਾਂਦਾ ਜੀ। ਤੁਸੀਂ ਆਪਣੇ ਪੈਸੇ ਨੂੰ, ਆਪਣੇ ਸਮੇਂ ਨੂੰ, ਆਪਣੇ ਸੰਸਾਰ ਦੇ ਇਹਨਾਂ ਸਾਧਨਾਂ ਨੂੰ ਸਮਾਜਿਕ ਭਲਾਈ ਲਈ ਵਰਤੋ ਜੀ। ਉਸ ਦਾ ਨਾਂ ਉਸ ਦਾ ਕਾਰਨ ਹੈ ਜੀ ਵੰਡ ਕੇ ਛਕੋ। ਇਹ ਇੱਕ ਬਹੁਤ ਹੀ ਡੂੰਘਾ ਅਤੇ ਬਹੁਤ ਹੀ ਇਕਾਗਰਤਾ ਕਰਨ ਵਾਲਾ, ਇੱਕ ਇਕਜੁੱਟ ਕਰਨ ਵਾਲਾ ਇਹ ਹੁਕਮ ਹੈ ਜੀ ਗੁਰੂ ਮਹਾਰਾਜ ਜੀ ਦਾ।
ਗੁਰੂ ਮਹਾਰਾਜ ਜੀ ਦਾ ਤੀਸਰਾ ਤੇ ਆਖਰੀ ਹੁਕਮ ਹੈ ਸੀ ਜੀ, ਜੋ ਹੈ ਨਾਮ ਜਪੋ। ਨਾਮ ਜਪਣ ਦੇ ਨਾਲ ਜੀ ਮਨੁੱਖ ਦੀ ਰੂਹ ਜਿਹੜੀ ਹੈ ਉਹ ਪਵਿੱਤਰ ਰਹਿੰਦੀ ਹੈ ਜੀ। ਇਹ ਜਿਹੜਾ ਹੁਕਮ ਹੈ Guru Nanak ਦੇਵ ਜੀ ਮਹਾਰਾਜ ਜੀ ਦਾ, ਇਹ ਸਾਰਿਆਂ ਹੁਕਮਾਂ ਦੇ ਵਿੱਚੋਂ ਬਹੁਤ ਹੀ ਮਹੱਤਵਪੂਰਨ ਹੁਕਮ ਹੈ ਜੀ। ਨਾਮ ਜਪਣ ਦਾ ਮਤਲਬ ਇਹ ਹੈ ਕਿ ਹਰ ਵਕਤ, ਹਰ ਸਮੇਂ ਉਸ ਪ੍ਰਭੂ ਪਰਮਾਤਮਾ ਨੂੰ ਆਪਣੀ ਯਾਦ ਵਿੱਚ ਰੱਖ, ਹਮੇਸ਼ਾ ਆਪਣੇ ਦਿਲ ਵਿੱਚ ਰੱਖ, ਆਪਣੇ ਮਨ ਵਿੱਚ ਰੱਖ, ਉਸ ਦੇ ਨਾਮ ਦਾ ਸਿਮਰਨ ਕਰ। ਇਹ ਨਾਮ ਜਪਣਾ ਸਿਰਫ ਮੂੰਹ ਦੇ ਨਾਲ ਨਹੀਂ ਹੈ ਜੀ, ਇਹ ਮਨ ਦੇ ਨਾਲ ਹੈ। ਇਹ ਨਾਮ ਅਸੀਂ ਕਿਰਤ ਕਰਦੇ ਸਮੇਂ ਵੀ ਆਪਣੇ ਮਨ ਵਿੱਚ ਜਪ ਸਕਦੇ ਹਾਂ। ਇਹ ਨਾਮ ਅਸੀਂ ਵੰਡ ਛਕਣ ਵੇਲੇ ਵੀ ਆਪਣੇ ਮਨ ਵਿੱਚ ਜਪ ਸਕਦੇ ਹਾਂ। ਜਦੋਂ ਵੰਡ ਕੇ ਛਕਦੇ ਹਾਂ ਜੀ, ਉਦੋਂ ਪ੍ਰਭੂ ਪਰਮਾਤਮਾ ਦਾ ਜਿਹੜਾ ਆਪਾਂ ਸ਼ੁਕਰਾਨਾ ਕਰਦੇ ਹਾਂ ਕਿ ਸ਼ੁਕਰ ਆ ਮੇਰੇ ਮਾਲਕਾ, ਤੂੰ ਸਾਨੂੰ ਇੰਨੇ ਜੋਗਾ ਕੀਤਾ ਤਾਂ ਕਿ ਅਸੀਂ ਕਿਸੇ ਹੋਰ ਦਾ ਹੱਥ ਫੜ ਸਕੀਏ, ਕਿਸੇ ਹੋਰ ਦੀ ਮਦਦ ਕਰ ਸਕੀਏ, ਜਾਂ ਸ਼ੁਕਰ ਆ ਪਰਮਾਤਮਾ ਤੂੰ ਇਸ ਇਨਸਾਨ ਨੂੰ ਮੇਰੇ ਕੋਲ ਭੇਜਿਆ, ਜੇ ਮੈਨੂੰ ਤੂੰ ਕੁਝ ਦਿੱਤਾ ਸੀਗਾ ਤਾਂ ਹੀ ਮੈਂ ਇਹਦੀ ਮਦਦ ਕਰ ਸਕਦਾ। ਅਤੇ ਜਦੋਂ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਆਪਣੇ ਅੰਦਰ ਹਉਮੈ ਨਹੀਂ ਬਣਦੀ ਜੀ, ਸਗੋਂ ਪਰਮਾਤਮਾ ਨੂੰ ਸ਼ੁਕਰਾਨਾ ਕਰਦੇ ਹੋਏ ਅਸੀਂ ਉਹਨਾਂ ਦੇ ਨਾਮ ਦੇ ਨਾਲ ਜੁੜਦੇ ਹਾਂ ਜੀ।